ਸਾਨੂੰ ਆਪਣਾ ਨਿੱਜੀ ਸਵਾਰਥ ਛੱਡ ਕੇ ਇਕੱਠੇ ਹੋਣ ਦੀ ਲੋੜ ਹੈ। ਬਦਲਣ ਵਾਸਤੇ ਮਜਬੂਰ ਕਰਤਾ। ਸਮਾਜ ਦੇ ਹਿੱਤਾਂ ਦੀ ਗੱਲ ਉਹ ਜਿਹੜਾ ਹੈਗਾ ਇਸ ਕਰਕੇ ਨਹੀਂ ਕਰ ਸਕਦਾ ਕਿਉਂਕਿ ਉਹਦੀ ਮਾਨਸਿਕਤਾ ਜਿਹੜੀ ਆ ਉਹ ਗੁਲਾਮ ਹੋ ਚੁੱਕੀ ਹੈ। ਤੇ ਕੇਸਾਂ ਦੇ ਵਿੱਚ ਫਸਾ ਕੇ ਉਹਨਾਂ ਨੂੰ ਉਲਝਾ ਲਿਆ ਜਾਂਦਾ ਤੇ ਉਹਨਾਂ ਨੂੰ ਉਲਝਾ ਕੇ ਫਿਰ ਅਦਾਲਤ ਦੇ ਵੱਸ ਪਾ ਲਿਆ ਜਾਂਦਾ। ਤਾਂ ਪੰਜਾਬ ਦੇ ਵਿੱਚ ਇੱਕ ਇਤਿਹਾਸਕ ਰਾਜਨੀਤਿਕ ਬਦਲਾਅ ਜਿਹੜਾ ਹੈ ਉਹ ਆ ਸਕਦਾ ਹੈ।
MISFIT VOICE ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਪੰਜਾਬ ਦੇ ਵਿੱਚ ਦਲਿਤ ਭਾਈਚਾਰੇ ਦੀ ਸਮਾਜਿਕ ਅਤੇ ਰਾਜਨੀਤਿਕ ਹੈਸੀਅਤ ਬਾਰੇ। ਗੱਲਬਾਤ ਕਰਨ ਲਈ ਸਾਡੇ ਨਾਲ ਨੇ ਲੋਕ ਜਨ ਸ਼ਕਤੀ ਪਾਰਟੀ ਪੰਜਾਬ ਦੇ ਪ੍ਰਧਾਨ ਸਰਦਾਰ ਕਿਰਨਜੀਤ ਸਿੰਘ ਗਹਿਰੀ ਜੀ। ਗਹਿਰੀ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਗਹਿਰੀ ਸਾਹਿਬ, ਪੰਜਾਬ ਦੇ ਵਿੱਚ ਦਲਿਤ ਭਾਈਚਾਰੇ ਦੀ ਸਰਕਾਰੀ ਅੰਕੜਿਆਂ ਮੁਤਾਬਕ 34% ਆਬਾਦੀ ਹੈ ਜੀ, ਤੇ ਪੰਜਾਬ ਦੇ ਵਿੱਚ 34-35% ਵੋਟ ਜਿਹੜੀ ਵੀ ਪਾਰਟੀ ਨੂੰ ਪੈਂਦੀ ਹੈ ਉਹਦੀ ਸਰਕਾਰ ਬਣ ਜਾਂਦੀ ਹੈ। ਪਰ ਇਸ ਦੇ ਬਾਵਜੂਦ ਵੀ ਪੰਜਾਬ ਦੇ ਵਿੱਚ ਦਲਿਤ ਭਾਈਚਾਰੇ ਦੀ ਰਾਜਨੀਤਿਕ ਕੋਈ ਧਿਰ ਅੱਜ ਤੱਕ ਜਿਹੜੀ ਉੱਭਰ ਕੇ ਸਾਹਮਣੇ ਨਹੀਂ ਆਈ, ਨਾ ਹੀ ਕੋਈ ਦਲਿਤ ਲੀਡਰਸ਼ਿਪ ਹੈ ਜਿਹੜੀ ਕੋਈ ਉੱਭਰ ਕੇ ਸਾਹਮਣੇ ਆਈ ਹੈ। ਇਸ ਦੇ ਸੰਬੰਧ ਦੇ ਵਿੱਚ ਕਾਫੀ ਦੇਰ ਹੋ ਗਈ ਤੁਹਾਨੂੰ ਵੀ ਦਲਿਤ ਮੁੱਦਿਆਂ ਦੇ ਉੱਤੇ ਸੰਘਰਸ਼ ਕਰਦਿਆਂ ਨੂੰ, ਹੋਰ ਵੀ ਕਾਫੀ ਦਲਿਤ ਲੀਡਰ ਹੈ ਜਿਹੜੇ, ਪਰ ਇਹ ਸਾਰੇ ਕਾਸੇ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਕੁਲਵੰਤ ਜੀ, ਜਿਹੜਾ ਤੁਸੀਂ ਸਵਾਲ ਪੁੱਛਿਆ ਹੈ ਇਹ ਬੜਾ ਅਹਿਮ ਜਿਹੜਾ ਹੈਗਾ ਸਵਾਲ ਹੈਗਾ। ਭਾਵੇਂ ਪੰਜਾਬ ਦੇ ਵਿੱਚ ਦਲਿਤ ਭਾਈਚਾਰੇ ਦੀ ਆਬਾਦੀ ਸਰਕਾਰੀ ਅੰਕੜਿਆਂ ਦੇ ਮੁਤਾਬਕ 34% ਹੈ, ਪਰ ਸਰਕਾਰੀ ਅੰਕੜਿਆਂ ਤੋਂ ਬਿਨਾਂ ਜਿਹੜੀ ਆਬਾਦੀ ਹੈ ਉਹ 39.9% ਜਿਹੜੀ ਆ ਉਹ ਹੋ ਚੁੱਕੀ ਹੈ। ਤੁਸੀਂ ਜੋ ਸਵਾਲ ਅੱਜ ਕੀਤਾ ਹੈ ਕਿ ਦਲਿਤ ਭਾਈਚਾਰੇ ਦੀ ਪੰਜਾਬ ਦੇ ਵਿੱਚ ਸਮਾਜਿਕ ਅਤੇ ਰਾਜਨੀਤਿਕ ਹੈਸੀਅਤ ਕੀ ਹੈ, ਉਹ ਸਮਾਜਿਕ ਹੈਸੀਅਤ ਜਿਹੜੀ ਹੈਗੀ ਹੈ ਦਲਿਤ ਭਾਈਚਾਰੇ ਦੀ ਪੰਜਾਬ ਦੇ ਵਿੱਚ ਗੁਰੂ ਸਾਹਿਬਾਨਾਂ ਦੇ ਸਿੱਖ ਧਰਮ ਦੀ ਵਜ੍ਹਾ ਕਰਕੇ ਭਾਵੇਂ ਸਮਾਜਿਕ ਤੌਰ ਤੇ ਦੂਜੀਆਂ ਸਟੇਟਾਂ ਦੀ ਤਰ੍ਹਾਂ ਭੇਦਭਾਵ ਘੱਟ ਹੈ, ਪਰ ਰਾਜਨੀਤਿਕ ਤੌਰ ਤੇ ਤੇ ਸਮਾਜਿਕ ਤੌਰ ਤੇ ਤੇ ਅਸੀਂ ਜੇ ਕਹੀਏ ਕਿ ਪ੍ਰਸ਼ਾਸਨਿਕ ਜਿਹੜੀ ਹੈਗੀ ਆ ਬਿਊਰੋਕ੍ਰੇਸੀ ਦੇ ਸਿਸਟਮ ਦੇ ਵਿੱਚ ਜਿਹੜਾ ਦਲਿਤ ਭਾਈਚਾਰੇ ਦਾ ਬਣਦਾ ਮਾਣ ਸਨਮਾਨ ਹੋਣਾ ਚਾਹੀਦਾ ਉਹ ਨਹੀਂ ਹੋਇਆ। ਉਹਦੇ ਪਿੱਛੇ ਕਈ ਕਾਰਨ ਨੇ। ਸਭ ਤੋਂ ਵੱਡਾ ਕਾਰਨ ਇਹਦੇ ਵਿੱਚ ਜਿਹੜੀ ਹੈ ਮੈਂ ਸਮਝਦਾ ਕਿ ਦਲਿਤ ਭਾਈਚਾਰਾ ਪੰਜਾਬ ਦੇ ਵਿੱਚ ਇੱਕ ਬੜੀ ਵੱਡੀ ਤਾਕਤ ਹੈ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਜੇ ਅਸੀਂ ਗੱਲ ਕਰੀਏ ਕਿ ਤਿੰਨ ਧਿਰਾਂ ਇਹਦੇ ਵਿੱਚ ਵਿਸ਼ੇਸ਼ ਤੌਰ ਤੇ ਅਸੀਂ ਗਿਣ ਸਕਦੇ ਹਾਂ, ਜਿਹਦੇ ਵਿੱਚ ਮਜ਼੍ਹਬੀ ਸਿੱਖ ਭਾਈਚਾਰਾ, ਫਿਰ ਰਮਦਾਸੀਆ ਜਿਹੜਾ ਸਾਡਾ ਭਾਈਚਾਰਾ, ਆਦਿ ਧਰਮੀ ਸਾਰਿਆਂ ਨੂੰ ਅਸੀਂ ਜੇ ਮਿਲਾਈਏ ਤਾਂ ਤੀਜੇ ਨੰਬਰ ਤੇ ਇੱਕ ਵਾਲਮੀਕ ਭਾਈਚਾਰਾ ਜਿਹੜਾ ਹੈਗਾ ਉਹ ਵੀ ਵੱਡੀ ਗਿਣਤੀ ਦੇ ਵਿੱਚ ਇਹ ਸ਼ਾਮਲ ਹੈ। ਇਹ ਤਿੰਨੇ ਧਿਰਾਂ ਜਦੋਂ ਇੱਕ ਧਿਰ ਬਣ ਜਾਣਗੀਆਂ ਤਾਂ ਪੰਜਾਬ ਦੇ ਵਿੱਚ ਰਾਜਨੀਤਿਕ ਤੌਰ ਤੇ ਦਲਿਤ ਭਾਈਚਾਰੇ ਦਾ ਮਾਣ ਸਨਮਾਨ ਜਿਹੜਾ ਹੈ ਉਹ ਬਰਕਰਾਰ ਹੋ ਸਕਦਾ ਹੈ। ਭਾਵੇਂ 34% ਆਬਾਦੀ ਦੇ ਮੁਤਾਬਕ ਸਥਾਪਿਤ ਪਾਰਟੀਆਂ ਦੇ ਵਿੱਚ MLA ਤੇ MP ਜਿਤਾਏ ਜਾਂਦੇ ਨੇ, ਬਣਾਏ ਜਾਂਦੇ ਨੇ, ਪਰ ਇੱਥੇ ਇਹ ਗੱਲ ਮੈਨੂੰ ਮੈਂਸ਼ਨ ਕਰਨਾ ਜ਼ਰੂਰੀ ਮੈਂ ਸਮਝਦਾ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਜਦੋਂ ਉਸ ਸਮੇਂ ਦੂਹਰੀ ਵੋਟ ਦਾ ਅਧਿਕਾਰ ਮੰਗਿਆ ਸੀ, ਡਬਲ ਵੋਟ ਦਾ ਅਧਿਕਾਰ ਮੰਗਿਆ ਸੀ, ਤਾਂ ਉਹਦੇ ਪਿੱਛੇ ਮੈਂ ਸਮਝਦਾ ਕਿ ਉਹਨਾਂ ਦੀ ਇਹ ਦੂਰ ਅੰਦੇਸ਼ੀ ਸੀ ਕਿ ਜਿਹੜੀਆਂ ਸਰਮਾਏਦਾਰ ਪਾਰਟੀਆਂ ਹੋਣਗੀਆਂ ਜਾਂ ਦਲਿਤ ਭਾਈਚਾਰੇ ਦੀ ਜਿਹੜੀ ਹੈ ਵਿਰੋਧੀ ਸੋਚ ਰੱਖਣ ਵਾਲੀਆਂ ਪਾਰਟੀਆਂ ਹੋਣਗੀਆਂ, ਉਹ ਰਿਜ਼ਰਵ ਸੀਟਾਂ ਦੇ ਉੱਤੋਂ ਸ਼ਡਿਊਲ ਕਾਸਟ ਸਰਟੀਫਿਕੇਟ ਦੇ ਨਾਂ ਤੇ ਉਮੀਦਵਾਰ ਤਾਂ ਖੜ੍ਹੇ ਕਰਨਗੀਆਂ, ਪਰ ਉਹ ਉਮੀਦਵਾਰ ਉਹ ਜਿੱਤਣਗੇ ਜਿਨ੍ਹਾਂ ਦੇ ਉੱਤੇ ਪਾਰਟੀ ਵਿਪ ਦਾ ਇੱਕ ਠੱਪਾ ਲੱਗਿਆ ਹੋਊਗਾ ਤੇ ਉਹ ਦਲਿਤ ਭਾਈਚਾਰੇ ਦੇ ਹਿੱਤਾਂ ਦੀ ਗੱਲ ਵਿਧਾਨ ਸਭਾ ਦੇ ਵਿੱਚ ਜਾਂ ਪਾਰਲੀਮੈਂਟ ਦੇ ਵਿੱਚ ਜਿਸ ਤਰ੍ਹਾਂ ਕਰਨੀ ਚਾਹੀਦੀ ਹੈ ਉਸ ਤਰ੍ਹਾਂ ਉਹ ਨਹੀਂ ਕਰ ਪਾਉਣਗੇ, ਜਿਸ ਦਾ ਇਹ ਵੱਡਾ ਕਾਰਨ ਹੋਇਆ। ਜਿੱਥੇ ਅਸੀਂ ਕਹੀਏ ਬਿਊਰੋਕ੍ਰੇਸੀ ਦੇ ਵਿੱਚ ਵੀ ਅਸੀਂ ਕਹੀਏ ਤਾਂ ਦਲਿਤ ਭਾਈਚਾਰੇ ਨੂੰ ਜਿੱਥੇ ਸਮਾਜਿਕ ਤੌਰ ਤੇ ਕਈ ਜਗ੍ਹਾ ਦੇ ਉੱਤੇ ਲੜਾਈ ਲੜਨੀ ਪੈਂਦੀ ਹੈ, ਅਸੀਂ ਵੀ ਲੰਬੇ ਸਮੇਂ ਤੋਂ ਸਮਾਜਿਕ ਤੌਰ ਤੇ ਕਈ ਜਗ੍ਹਾ ਦੇ ਉੱਤੇ ਜਿੱਥੇ ਜਾਤੀ ਭੇਦਭਾਵ ਹੋਏ ਉਹਦੇ ਖਿਲਾਫ ਲੜਾਈਆਂ ਅਸੀਂ ਲੜੀਆਂ। ਸਾਰੀਆਂ ਧਿਰਾਂ ਅਲੱਗ-ਅਲੱਗ ਜਗ੍ਹਾ ਦੇ ਉੱਤੇ ਆਪਣੇ ਆਪਣੇ ਪਲੇਟਫਾਰਮ ਤੇ ਸਾਰੀਆਂ ਧਿਰਾਂ ਹੀ ਲੜਾਈਆਂ ਲੜ ਰਹੀਆਂ। ਕੋਈ ਬਾਬਾ ਸਾਹਿਬ ਅੰਬੇਡਕਰ ਮਿਸ਼ਨ ਸੁਸਾਇਟੀ ਬਣਾ ਕੇ ਲੜ ਰਿਹਾ ਹੈ, ਕੋਈ ਬਾਬਾ ਜੀਵਨ ਸਿੰਘ ਸੁਸਾਇਟੀ ਬਣਾ ਕੇ ਸਭਾ ਬਣਾ ਕੇ ਲੜ ਰਿਹਾ ਹੈ, ਕੋਈ ਭਗਵਾਨ ਵਾਲਮੀਕ ਜੀ ਦੇ ਨਾਂ ਤੇ ਸੁਸਾਇਟੀ ਸਭਾ ਬਣਾ ਕੇ ਲੜ ਰਿਹਾ ਹੈ, ਕੋਈ ਵਾਲਮੀਕ ਸਭਾ, ਕੋਈ ਰਵਿਦਾਸ ਸਭਾ। ਮਤਲਬ ਮੈਂ ਜੇ ਕਹਾਂ ਕਿ ਇਹ ਸਾਰੇ ਤਿੰਨੇ ਹੀ ਧਿਰਾਂ ਆਪਣੇ ਆਪਣੇ ਪਲੇਟਫਾਰਮ ਤੇ ਵੱਖਰੀਆਂ ਵੱਖਰੀਆਂ ਧਿਰਾਂ ਬਣਾ ਕੇ ਇਹ ਲੜਾਈ ਜਿਹੜੀਆਂ ਉਹ ਲੜ ਰਹੀਆਂ। ਤੋ ਪਰ ਇਹਨਾਂ ਦੇ ਵਿੱਚੋਂ ਕਾਬਲ ਅਤੇ ਵਿਧਾਨ ਸਭਾ ਲੋਕ ਸਭਾ ਦੇ ਵਿੱਚ ਗੱਲ ਕਰਨ ਵਾਲੇ ਵਿਅਕਤੀ ਜਿੱਤ ਕੇ ਨਾ ਜਾਣ ਤਾਂ ਇੱਕ ਫੈਸਲਾ ਕੁਨ ਵੋਟ ਜਿਹੜਾ ਹੈਗਾ, ਜੇ ਅਸੀਂ ਮੰਨ ਲਈਏ ਇੱਕ ਆਧਾਰ, ਅਸੀਂ ਇੱਕ ਇਕਾਈ ਮੰਨ ਲਈਏ, ਇੱਕ ਪਿੰਡ ਨੂੰ ਅਸੀਂ ਇਕਾਈ ਮੰਨ ਕੇ ਮੈਂ ਸਪਸ਼ਟ ਕਰਨਾ ਚਾਹੂੰਗਾ ਗੱਲ ਕਿ ਇੱਕ ਪਿੰਡ ਦੇ ਵਿੱਚ ਇੱਕ ਸਰਪੰਚ ਦੀ ਜਿਹੜੀ ਹੈ ਸੀਟ ਆ ਉਹ ਰਿਜ਼ਰਵ ਹੋ ਜਾਂਦੀ ਹੈ। ਤਾਂ ਉਹ ਰਿਜ਼ਰਵ ਸੀਟ ਦੇ ਉੱਤੇ ਕੀ ਹੁੰਦਾ ਹੈ ਕਿ ਜੇ ਮੰਨ ਲਓ 300 ਵੋਟ ਹੈਗੀ ਹੈ ਉਸ ਪਿੰਡ ਦੀ, ਇੱਕ ਇਕਾਈ ਦੇ ਤੌਰ ਤੇ ਮੈਂ ਕਹਿ ਰਿਹਾ, ਤਾਂ 300 ਪਿੰਡਾਂ ਦੇ 300 ਵੋਟ ਦੇ ਵਿੱਚ ਰਿਜ਼ਰਵ ਬੰਦੇ ਖੜ੍ਹੇ ਹੋਣਗੇ। ਰਿਜ਼ਰਵ ਦੇ ਜਿਹੜੇ ਕੈਂਡੀਡੇਟ ਆ ਉਹ ਤਿੰਨ ਕੈਂਡੀਡੇਟ ਜਿਹੜੇ ਆ ਉਹ ਖੜ੍ਹੇ ਹੋ ਗਏ। 200 ਵੋਟ ਉਸ ਪਿੰਡ ਦੇ ਵਿੱਚ ਸ਼ਡਿਊਲ ਕਾਸਟ ਭਾਈਚਾਰੇ ਦੀ ਹੈ, ਤਾਂ ਉਸ ਸ਼ਡਿਊਲ ਕਾਸਟ ਭਾਈਚਾਰੇ ਦੇ ਤਿੰਨ ਬੰਦੇ ਜਿੱਤਣਾ ਉੱਥੇ ਸ਼ਡਿਊਲ ਕਾਸਟ ਵਿਅਕਤੀ ਨਹੀਂ ਹੈ, ਪਰ ਜਿਹੜੀ 100 ਵੋਟ ਹੈਗੀ ਹੈ ਉਹ 100 ਵੋਟ ਜੇ ਅਸੀਂ ਇਹ ਕਹਿ ਲਈਏ ਕਿ ਐਂਟੀ ਸ਼ਡਿਊਲ ਕਾਸਟ ਕਹਿ ਲਈਏ ਜਾਂ ਐਸੀ ਸੋਚ ਰੱਖਣ ਵਾਲੀ ਵੋਟ ਕਹਿ ਲਈਏ, ਜਿਹੜੇ ਇਹ ਸਮਝਦੇ ਆ ਕਿ ਕੋਈ ਐਸਾ ਨੁਮਾਇੰਦਾ ਜਿਹੜਾ ਦਲਿਤ ਭਾਈਚਾਰੇ ਦੇ ਨਾਲ ਹਿੱਕ ਡਾਹ ਕੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਾ ਹੋ ਜੇ, ਕੋਈ ਪੜ੍ਹਿਆ ਲਿਖਿਆ ਵਿਅਕਤੀ, ਕੋਈ ਆਜ਼ਾਦ ਸੋਚ ਰੱਖਣ ਵਾਲਾ ਵਿਅਕਤੀ ਅੱਗੇ ਆਵੇ, ਤੇ ਜਿਹੜੀ ਉਹ 100% ਐਸੀ ਵੋਟ ਜਿਹੜੀ ਹੈਗੀ ਆ ਉਹਨੂੰ ਰੋਕਣ ਵਾਸਤੇ ਉਹ ਤਿੰਨਾਂ ਉਮੀਦਵਾਰਾਂ ਦੇ ਵਿੱਚੋਂ ਜਿਹੜਾ ਨਾ ਕਾਬਲ ਵਿਅਕਤੀ ਹੋਊਗਾ ਜਾਂ ਜਿਹੜਾ ਕਿਸੇ ਦੀ ਗੁਲਾਮੀ ਕਰਦਾ ਹੋਊਗਾ ਜਾਂ ਜਿਸ ਉਮੀਦਵਾਰ ਦੇ ਉੱਤੇ ਕੋਈ ਸਰਮਾਏਦਾਰ ਵਿਅਕਤੀ ਆਪਣਾ ਪੈਸਾ ਲਾ ਕੇ ਉਸ ਨੂੰ ਉਮੀਦਵਾਰ ਜਿਹੜਾ ਚੋਣ ਲੜਾ ਰਿਹਾ ਹੋਊਗਾ, ਉਸ ਨੂੰ ਜਿਤਾ ਲੈਣਗੇ। ਉਸ ਨੂੰ ਜਿਤਾਉਣ ਤੋਂ ਬਾਅਦ ਫਿਰ ਉਹ ਜਿਹੜਾ ਵਿਅਕਤੀ ਹੈ, ਨਾ ਤਾਂ ਉਹ ਸ਼ਡਿਊਲ ਕਾਸਟ ਸਰਪੰਚ ਹੈ, ਨਾ ਤਾਂ ਉਹ ਸ਼ਡਿਊਲ ਕਾਸਟ MLA ਹੈ, ਨਾ ਤਾਂ ਉਹ ਸ਼ਡਿਊਲ ਕਾਸਟ MP ਹੈ, ਨਾ ਤਾਂ ਉਹ ਸ਼ਡਿਊਲ ਕਾਸਟ ਮੰਤਰੀ ਹੈ, ਪਰ ਉਹ ਜਿਹੜਾ ਹੈਗਾ ਆਪਣੇ ਸਮਾਜ ਦੇ ਹਿੱਤਾਂ ਦੀ ਗੱਲ ਉਹ ਜਿਹੜਾ ਹੈਗਾ ਇਸ ਕਰਕੇ ਨਹੀਂ ਕਰ ਸਕਦਾ ਕਿਉਂਕਿ ਉਹਦੀ ਮਾਨਸਿਕਤਾ ਜਿਹੜੀ ਆ ਉਹ ਗੁਲਾਮ ਹੋ ਚੁੱਕੀ। ਮੈਂ ਇੱਥੇ ਸਾਰਿਆਂ ਨੂੰ ਮੈਂਸ਼ਨ ਨਹੀਂ ਕਰੂੰਗਾ, ਜਿਨ੍ਹਾਂ ਦੇ ਵਿੱਚੋਂ ਕੁਝ ਲੋਕ ਐਸੇ ਹੈਗੇ ਨੇ ਜਿਨ੍ਹਾਂ ਦੇ ਅੰਦਰ ਦਰਦ ਹੈਗਾ, ਉਹ ਸਮੇਂ-ਸਮੇਂ ਇਕੱਠੇ ਵੀ ਹੁੰਦੇ ਨੇ। ਜਿਵੇਂ ਪਿੱਛੇ ਅਸੀਂ ਜੇ ਕਹਿ ਲਈਏ ਕਿ ਅਨੁਸੂਚਿਤ ਜਾਤੀ ਐਕਟ ਨੂੰ ਲੈ ਕੇ ਸੁਪਰੀਮ ਕੋਰਟ ਦਾ ਇੱਕ ਫੈਸਲਾ ਆਇਆ, ਤਾਂ ਉਸ ਫੈਸਲੇ ਦੇ ਖਿਲਾਫ ਮੈਂ ਸਮਝਦਾ ਸਾਰੀਆਂ ਹੀ ਧਿਰਾਂ, ਭਾਵੇਂ ਕੋਈ ਸਮਾਜਿਕ ਖੇਤਰ 'ਚ ਕੰਮ ਕਰਦਾ ਸੀ, ਭਾਵੇਂ ਕੋਈ ਰਾਜਨੀਤਿਕ ਖੇਤਰ 'ਚ ਕੰਮ ਕਰਦਾ ਸੀ, ਭਾਵੇਂ ਕੋਈ ਧਾਰਮਿਕ ਖੇਤਰ 'ਚ ਕੰਮ ਕਰਦਾ ਸੀ, ਉਹ ਸਾਰੀਆਂ ਦੀਆਂ ਸਾਰੀਆਂ ਧਿਰਾਂ ਜਿਹੜੀਆਂ ਹੈਗੀਆਂ ਇੱਕ ਪਲੇਟਫਾਰਮ 'ਤੇ ਇਕੱਠੀਆਂ ਹੋਈਆਂ ਤੇ ਸੁਪਰੀਮ ਕੋਰਟ ਦੇ ਉਸ ਐਂਟੀ ਸ਼ਡਿਊਲ ਕਾਸਟ ਫੈਸਲੇ ਨੂੰ, ਐਸਸੀ ਐਕਟ ਨੂੰ ਖਤਮ ਕਰਨ ਵਾਲੇ ਫੈਸਲੇ ਨੂੰ ਬਦਲਣ ਵਾਸਤੇ ਮਜਬੂਰ ਕਰਤਾ। ਤੋ ਇਸ ਲਈ ਇਸ ਤਰ੍ਹਾਂ ਦੀ ਜਿਹੜੀ ਸੋਚ ਰੱਖਣ ਵਾਲੇ ਲੋਕ, ਜਿਹੜੇ ਵਿਅਕਤੀ ਹੈਗੇ ਆ, ਦਲਿਤ ਭਾਈਚਾਰੇ ਨਾਲ ਸੰਬੰਧਿਤ ਲੀਡਰ ਹੈਗੇ ਆ, ਉਹਨਾਂ ਦਾ ਮੈਂ ਧੰਨਵਾਦ ਵੀ ਕਰਨਾ ਚਾਹੂੰਗਾ। ਪਰ ਜਿੱਥੇ ਪੰਜਾਬ ਦੀ ਅਸੀਂ ਗੱਲ ਜੇ ਕਰਦੇ ਹਾਂ ਤਾਂ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਤਰਾਸਦੀ ਇਹ ਰਹੀ ਕਿ ਭਾਵੇਂ ਸਾਹਿਬ ਕਾਂਸ਼ੀ ਰਾਮ ਜੀ ਤੋਂ ਲੈ ਕੇ DS4 ਦੀ ਮੂਵਮੈਂਟ ਬਣੀ, ਬਾਮਸੇਫ ਮੂਵਮੈਂਟ, ਬਾਮਸੇਫ ਤੋਂ DS4 ਬਣੀ, DS4 ਤੋਂ BSP ਬਣੀ। ਇੱਕ ਸਮਾਂ ਇਹ ਵੀ ਆਇਆ ਕਿ ਬਹੁਜਨ ਸਮਾਜ ਪਾਰਟੀ ਦੇ MLA ਵੀ ਇੱਥੋਂ ਜਿੱਤੇ, MP ਵੀ ਇੱਥੋਂ ਜਿੱਤੇ, ਪਰ ਜਿਹੜੀ ਬਹੁਜਨ ਸਮਾਜ ਪਾਰਟੀ ਦੀ ਉਸ ਸਮੇਂ ਧਿਰ ਬਣਨੀ ਚਾਹੀਦੀ ਸੀ, ਉਹ ਧਿਰ ਇੱਥੇ ਨਹੀਂ ਬਣ ਸਕੀ। ਉਹਦੇ ਪਿੱਛੇ ਇੱਕ ਵੱਡਾ ਕਾਰਨ ਮੈਂ ਸਮਝਦਾ ਸਾਹਮਣੇ ਆਇਆ ਕਿ ਪੰਜਾਬ ਦੇ ਦਲਿਤ ਭਾਈਚਾਰੇ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਧਿਰ ਹੈਗੀ ਹੈ, ਉਹ ਮਜ਼੍ਹਬੀ ਸਿੱਖ ਭਾਈਚਾਰੇ ਦੀ ਹੈ। ਦੂਜੇ ਨੰਬਰ ਤੇ ਰਵਿਦਾਸੀਆ ਭਾਈਚਾਰਾ ਜਿਹੜਾ ਇੱਕ ਧਿਰ ਆਉਂਦੀ ਹੈ, ਤੀਜੇ ਨੰਬਰ ਤੇ ਵਾਲਮੀਕ ਭਾਈਚਾਰਾ ਜਿਹੜਾ ਹੈਗਾ ਉਹ ਧਿਰ ਜਿਹੜੀ ਹੈਗੀ ਆ ਆਉਂਦੀ ਹੈ। ਇਹ ਤਿੰਨੇ ਧਿਰਾਂ ਜੇ ਇਕੱਠੀਆਂ ਹੋ ਕੇ ਇੱਕ ਮਜ਼ਬੂਤ ਧਿਰ ਬਣਦੀਆਂ ਤਾਂ ਪੰਜਾਬ ਦੇ ਵਿੱਚ ਇੱਕ ਇਤਿਹਾਸਕ ਰਾਜਨੀਤਿਕ ਬਦਲਾਅ ਜਿਹੜਾ ਹੈ ਉਹ ਆ ਸਕਦਾ ਹੈ। ਅੱਜ ਮਾਲਵੇ ਦੇ ਵਿੱਚ ਅਸੀਂ, ਮਾਲਵਾ ਕਹਿ ਲਈਏ ਦੇ ਵਿੱਚ ਅਸੀਂ ਪੂਰਾ ਕੋਸ਼ਿਸ਼ ਕਰ ਰਹੇ ਹਾਂ ਕਿ ਇੱਕ ਦਲਿਤ ਭਾਈਚਾਰੇ ਦੀ ਇੱਕ ਮਜ਼ਬੂਤ ਧਿਰ ਜਿਹੜੀ ਹੈਗੀ ਹੈ ਉਹ ਅੱਗੇ ਲਾ ਕੇ, ਰਮਦਾਸੀਆ ਭਾਈਚਾਰੇ ਨੂੰ ਨਾਲ ਲੈ ਕੇ, ਵਾਲਮੀਕ ਭਾਈਚਾਰੇ ਨੂੰ ਨਾਲ ਲੈ ਕੇ ਤੇ ਹੋਰ ਸ਼ਡਿਊਲ ਕਾਸਟ ਜਿਹੜੀਆਂ ਜਾਤੀਆਂ ਹੈਗੀਆਂ ਉਹਨਾਂ ਸਾਰੇ ਉਹ ਭਾਈਚਾਰਿਆਂ ਨੂੰ ਨਾਲ ਲੈ ਕੇ, ਈਵਨ ਕਿ ਨਾਲ ਗਰੀਬ ਵਰਗ ਨੂੰ ਜਿਹੜੇ ਨਾਲ ਲੈ ਕੇ ਤੇ ਬੈਕਵਰਡ ਕਲਾਸ ਦੇ ਲੋਕਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਇੱਕ ਦਿਨ ਸਮਾਂ ਜ਼ਰੂਰ ਆਏਗਾ ਕਿ ਇਹ ਸਾਰੀਆਂ ਧਿਰਾਂ ਇੱਕ ਮਜ਼ਬੂਤ ਧਿਰ ਪੰਜਾਬ ਦੇ ਵਿੱਚ ਬਣ ਜਾਣਗੀਆਂ ਤੇ ਪੰਜਾਬ ਦੇ ਵਿੱਚ ਇਹ ਸ਼ਡਿਊਲ ਕਾਸਟ ਭਾਈਚਾਰਾ ਤੇ ਬੈਕਵਰਡ ਕਲਾਸ ਦਾ ਭਾਈਚਾਰਾ ਇਹ ਸਾਰਾ ਇੱਕ ਨਾ ਇੱਕ ਇਕੱਠਾ ਹੋ ਕੇ ਇੱਕ ਮਜ਼ਬੂਤ ਧਿਰ ਬਣ ਕੇ ਇੱਕ ਵੱਡਾ ਰਾਜਨੀਤਿਕ ਬਦਲਾਅ ਜਿਹੜਾ ਹੈ ਉਹ ਦੇ ਸਕਦਾ ਹੈ। ਇਹ ਅਸੀਂ ਚੰਗੀ ਤਰ੍ਹਾਂ ਇਸ ਗੱਲ ਨੂੰ ਸਮਝ ਸਕਦੇ ਹਾਂ, ਤੁਸੀਂ ਵੀ ਇਸ ਗੱਲ ਨੂੰ ਦਰਸ਼ਕੋ ਸਮਝਦੇ ਹੋਵੋਗੇ। ਸਮੇਂ-ਸਮੇਂ ਦੇ ਮੁਤਾਬਕ ਦਲਿਤ ਭਾਈਚਾਰੇ ਨੂੰ ਜੇ ਅਸੀਂ ਇੱਥੇ ਮੈਂ ਮੈਂਸ਼ਨ ਕਰਾਂ ਜਦੋਂ ਕਾਮਰੇਡਾਂ ਦੀ ਮੂਵਮੈਂਟ ਬਣੀ ਤਾਂ ਕਾਮਰੇਡਾਂ ਦੀ ਮੂਵਮੈਂਟ ਦੇ ਸਮੇਂ ਵੀ ਝੰਡੇ ਚੱਕਣ ਵਾਲੇ, ਦਰੀਆਂ ਵਿਛਾਉਣ ਵਾਲੇ, ਇਹ ਸਾਰਾ ਦਲਿਤ ਭਾਈਚਾਰਾ ਹੀ ਸਾਡਾ ਜਿਹੜਾ ਹੈਗਾ ਜਿੰਦਾਬਾਦ ਕਰਨ ਵਾਲੇ ਇਹ ਸੀ, ਤੇ ਇਹ ਲੀਡਰਸ਼ਿਪ ਜਿਹੜੀ ਹੈ ਇਹਨਾਂ ਦੇ ਹੱਥ 'ਚ ਨਹੀਂ ਸੀ। ਉਦੋਂ ਬਾਅਦ ਆ ਝਾੜੂ ਐਂਡ ਕੰਪਨੀ ਵਾਲੇ ਆਏ, ਤੋ ਇਹ ਜਦੋਂ ਆਏ ਤੇ ਇਹਨਾਂ ਦੇ ਵਿੱਚ ਵੀ ਜਦੋਂ ਝਾੜੂ ਚੋਣ ਨਿਸ਼ਾਨ ਦੇਖਿਆ ਤੇ ਗਰੀਬ ਵਰਗ ਨੂੰ ਐਂ ਜੇ ਲੱਗਿਆ ਕਿ ਸ਼ਾਇਦ ਇਹ ਗਰੀਬ ਵਰਗ ਦੇ ਲੋਕਾਂ ਦੀ ਪਾਰਟੀ ਹੈ। ਤੇ ਪੰਜਾਬ ਦੇ ਵਿੱਚ ਬੜਾ ਵੱਡਾ ਰਿਸਪੌਂਸ ਆਮ ਆਦਮੀ ਪਾਰਟੀ ਨੂੰ ਦਿੱਤਾ, ਪਰ ਆਮ ਆਦਮੀ ਪਾਰਟੀ ਨੇ ਵੀ ਕੋਈ ਦਲਿਤ ਲੀਡਰਸ਼ਿਪ ਜਿਹੜੀ ਹੈ ਉਹ ਨਹੀਂ ਉਭਾਰੀ। ਤੋ ਇਸ ਕਰਕੇ ਸਮੇਂ-ਸਮੇਂ ਮੁਤਾਬਕ ਜਿਹੜੀਆਂ ਇਹ ਪਾਰਟੀਆਂ ਹੈਗੀਆਂ ਸੀ, ਉਹਨਾਂ ਨੇ ਦਲਿਤ ਭਾਈਚਾਰੇ ਦੀ ਤਾਕਤ ਨੂੰ, ਦਲਿਤ ਭਾਈਚਾਰੇ ਦੇ ਵਰਕ ਨੂੰ, ਦਲਿਤ ਭਾਈਚਾਰੇ ਦੀ ਇਮਾਨਦਾਰੀ ਨੂੰ ਯੂਜ ਐਂਡ ਥਰੋ ਵਰਤਿਆ ਤੇ ਸੁੱਟਤਾ, ਇਸ ਗੱਲ ਨਾਲ ਰੱਖਿਆ, ਪਰ ਲੀਡਰਸ਼ਿਪ ਨੂੰ ਨਹੀਂ ਉਭਾਰਿਆ। ਤੋ ਇਸ ਲਈ ਇਹ ਰਾਜਨੀਤਿਕ ਤੌਰ ਤੇ ਜਿਹੜਾ ਹੈਗਾ ਇਹ ਖਲਾ ਜਿਹੜਾ ਹੈਗਾ ਇਹਨੂੰ ਪੂਰਾ ਕਰਨ ਦੀ ਲੋੜ ਹੈਗੀ ਹੈ। ਮੈਂ ਦਲਿਤ ਸਮਾਜ ਨਾਲ ਸੰਬੰਧਿਤ ਸਾਰੀਆਂ ਹੀ ਧਿਰਾਂ ਨੂੰ, ਸਾਰੇ ਹੀ ਲੀਡਰਾਂ ਨੂੰ, ਚਾਹੇ ਉਹ ਸਮਾਜਿਕ ਖੇਤਰ ਦੇ ਵਿੱਚ ਕੰਮ ਕਰਦੇ ਹੈ, ਚਾਹੇ ਉਹ ਰਾਜਨੀਤਿਕ ਖੇਤਰ ਦੇ ਵਿੱਚ ਕੰਮ ਕਰਦੇ ਹੈ, ਚਾਹੇ ਉਹ ਧਾਰਮਿਕ ਖੇਤਰ ਦੇ ਵਿੱਚ ਕੰਮ ਕਰਦੇ ਹੈ, ਉਹਨਾਂ ਨੂੰ ਮੈਂ ਅਪੀਲ ਕਰਨਾ ਚਾਹੂੰਗਾ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦਾ ਜੋ ਸੁਪਨਾ ਸੀ ਕਿ ਉਹਨਾਂ ਨੇ ਕਿਹਾ ਸੀ ਕਿ ਦਲਿਤ ਸਮਾਜ ਦੇ ਲੋਕੋ ਆਪਣੀਆਂ ਕੰਧਾਂ ਤੇ ਲਿਖ ਦਿਓ ਕਿ ਤੁਸੀਂ ਇਸ ਦੇਸ਼ ਦੇ ਇੱਕ ਦਿਨ ਹੁਕਮਰਾਨ ਬਣਨਾ ਹੈ। ਤੇ ਇਹਦੇ ਨਾਲ ਅਸੀਂ ਜੇ ਮੈਂਸ਼ਨ ਕਰੀਏ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਨੇ ਕਿਹਾ ਸੀ ਕਿ ਇਨ ਗਰੀਬ ਸਿੱਖੋਂ ਕੋ ਮੈਂ ਦੂੰ ਪਾਤਸ਼ਾਹੀ, ਕਿ ਇਨ ਗਰੀਬ ਸਿੱਖੋਂ ਕੋ ਮੈਂ ਪਾਤਸ਼ਾਹੀ ਦੂੰ। ਉਹਨਾਂ ਨੇ ਪਾਤਸ਼ਾਹੀ ਦੇਣ ਦੀ ਗੱਲ ਕੀਤੀ, ਤਾਂ ਪਰ ਅਸੀਂ ਕਿਤੇ ਨਾ ਕਿਤੇ ਜਿਹੜੀਆਂ ਮੈਂ ਕਹਾਂ ਦੂਜੇ ਪਾਸੇ ਦਲਿਤ ਭਾਈਚਾਰੇ ਨੂੰ ਕਿਸੇ ਵੀ ਫਰੰਟ ਤੇ ਉਹ ਕੰਮ ਕਰ ਰਹੇ ਹੈ, ਇੱਕ ਲੜਾਈ ਬੜੇ ਵੱਡੀ ਪੱਧਰ ਤੇ ਲੜਨੀ ਪੈ ਰਹੀ ਹੈ ਬਿਊਰੋਕ੍ਰੇਸੀ ਨਾਲ, ਕਿਉਂਕਿ ਬਿਊਰੋਕ੍ਰੇਸੀ ਦੇ ਵਿੱਚ ਦਲਿਤ ਭਾਈਚਾਰੇ ਦੀ ਨੁਮਾਇੰਦਗੀ ਨਾ ਮਾਤਰ ਹੋਣ ਕਰਕੇ ਤੇ ਦਲਿਤ ਭਾਈਚਾਰੇ ਨੂੰ ਉੱਥੇ ਵੀ ਜਿਹੜੀ ਹੈ ਇਹ ਬੜੀਆਂ ਵੱਡੀਆਂ ਸਮੱਸਿਆਵਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ। ਜੇ ਅਸੀਂ ਜੁਡੀਸ਼ਰੀ ਦੀ ਗੱਲ ਕਰੀਏ ਤੇ ਜੁਡੀਸ਼ਰੀ ਦੇ ਵਿੱਚ ਤਾਂ ਮਤਲਬ ਦਲਿਤ ਭਾਈਚਾਰਾ ਜੇ ਅਸੀਂ ਕਹਿ ਲਈਏ ਕਿ ਜੀਰੇ ਜਿੰਨਾ ਵੀ ਨਹੀਂ ਹੈ, ਜਿਸ ਕਰਕੇ ਦਲਿਤ ਭਾਈਚਾਰੇ ਦੀਆਂ ਜਿਹੜੀਆਂ ਲਹਿਰਾਂ ਹੈ, ਦਲਿਤ ਭਾਈਚਾਰੇ ਜਿਹੜੀਆਂ ਮੂਵਮੈਂਟ ਹੈ, ਦਲਿਤ ਭਾਈਚਾਰੇ ਦੀ ਜਿਹੜੀ ਵੀ ਲਹਿਰ ਉੱਠਦੀ ਹੈ, ਜਿਹੜੀ ਵੀ ਮੂਵਮੈਂਟ ਉੱਠਦੀ ਹੈ, ਜਿਹੜਾ ਵੀ ਲੀਡਰ ਉੱਠਦਾ ਹੈ, ਬਿਊਰੋਕ੍ਰੇਸੀ ਤੇ ਸਰਮਾਏਦਾਰ ਜਿਹੜੀਆਂ ਸਥਾਪਿਤ ਸਰਮਾਏਦਾਰ ਪਾਰਟੀਆਂ, ਉਹਨਾਂ ਦੇ ਗੱਠਜੋੜ ਦੇ ਨਾਲ ਉਹਨਾਂ ਦਲਿਤ ਸਮਾਜ ਦੇ ਵਿੱਚ ਉੱਭਰ ਰਹੇ ਲੀਡਰਾਂ ਨੂੰ ਕਹਿ ਲਈਏ, ਆਗੂਆਂ ਨੂੰ ਕਹਿ ਲਈਏ, ਉੱਭਰ ਰਹੀ ਧਿਰ ਨੂੰ ਕਹਿ ਲਈਏ, ਉਹਨਾਂ ਨੂੰ ਫਿਰ ਇੱਕ ਬਿਊਰੋਕ੍ਰੇਸੀ ਤੇ ਰਾਜਨੀਤਿਕ ਗੱਠਜੋੜ ਦੇ ਹਿਸਾਬ ਦੇ ਨਾਲ ਝੂਠੇ ਪਰਚਿਆਂ ਦੇ ਵਿੱਚ ਫਸਾ ਕੇ, ਝੂਠੇ ਕੇਸਾਂ ਦੇ ਵਿੱਚ ਫਸਾ ਕੇ ਉਹਨਾਂ ਨੂੰ ਉਲਝਾ ਲਿਆ ਜਾਂਦਾ ਤੇ ਉਹਨਾਂ ਨੂੰ ਉਲਝਾ ਕੇ ਫਿਰ ਅਦਾਲਤ ਦੇ ਵੱਸ ਪਾ ਲਿਆ ਜਾਂਦਾ। ਫਿਰ ਕਈ ਕਈ ਸਾਲ ਉਹ ਜਿਹੜੇ ਦਲਿਤ ਭਾਈਚਾਰੇ ਦੇ ਨਾਲ ਸੰਬੰਧਿਤ ਲੀਡਰ ਹੈਗੇ ਆ, ਜਿਹੜੇ ਵਰਕਰ ਹੈਗੇ ਆ, ਉਹ ਵਿਚਾਰੇ ਅਦਾਲਤਾਂ ਦੇ ਵਿੱਚ ਚੱਕਰ ਕੱਟਦੇ ਫਿਰਦੇ ਆ, 5-5, 10-10 ਸਾਲ ਕੱਟਦੇ ਫਿਰਦੇ ਆ। ਤਾਂ ਬਹੁਤ ਸਾਰੇ ਜਿਹੜੇ ਵਿਚਾਰੇ ਗਰੀਬ ਵਰਗ ਦੇ ਲੋਕ ਜਿਨ੍ਹਾਂ ਨੇ ਦਿਹਾੜੀ ਕਰਨੀ ਹੈ ਤੇ ਰੋਟੀ ਕਮਾਉਣੀ ਹੈ, ਕਿਸੇ ਨੇ ਰਿਕਸ਼ਾ ਚਲਾਉਣਾ ਹੈ, ਕਿਸੇ ਨੇ ਰੇਹੜੀ ਲਾਉਣੀ ਹੈ, ਉਹ ਗਰੀਬ ਵਰਗ ਦੇ ਲੋਕ, ਉਹਨਾਂ ਦੇ ਅੰਦਰ ਭਾਵਨਾ ਹੈਗੀ ਹੈ ਕਿ ਸਾਡੀ ਇੱਕ ਧਿਰ ਬਣਨੀ ਚਾਹੀਦੀ ਹੈ, ਸਾਡਾ ਰਾਜਨੀਤਿਕ ਜਿਹੜਾ ਕੱਦ, ਰਾਜਨੀਤਿਕ ਤੌਰ ਤੇ ਸਾਡੀ ਸਰਕਾਰ ਬਣਨੀ ਚਾਹੀਦੀ ਹੈ। ਪਰ ਇਹ ਬਿਊਰੋਕ੍ਰੇਸੀ ਦੇ ਵਿੱਚ ਤੇ ਜੁਡੀਸ਼ਰੀ ਦੇ ਵਿੱਚ ਸਾਡੀ ਨੁਮਾਇੰਦਗੀ ਦਲਿਤ ਭਾਈਚਾਰੇ ਦੀ ਨਾ ਹੋਣ ਕਰਕੇ ਤੇ ਰਾਜਨੀਤਿਕ ਪਾਰਟੀਆਂ ਦੇ ਵਿੱਚ ਮਾਨਸਿਕ ਤੌਰ ਤੇ ਆਜ਼ਾਦ ਲੋਕਾਂ ਦੀ ਅਗਵਾਈ ਨਾ ਹੋਣ ਕਰਕੇ ਉਹ ਜਿਹੜੀਆਂ ਧਿਰਾਂ ਹੈਗੀਆਂ, ਚਾਹੁੰਦੇ ਹੋਏ ਵੀ ਵਿਚਾਰੇ ਕਿਤੇ ਨਾ ਕਿਤੇ ਸਾਧਨਾਂ ਦੀ ਕਮੀ ਕਰਕੇ ਉਹ ਰਾਜਨੀਤਿਕ ਤੌਰ ਤੇ ਆਪਣਾ ਜਿਹੜਾ ਆਪਣੀ ਸਥਾਪਿਤ ਸਰਕਾਰ ਕਰਨ ਦੇ ਲਈ ਕਹਿ ਲਈਏ ਜਾਂ ਰਾਜਨੀਤਿਕ ਤੌਰ ਤੇ ਆਪਣੇ ਆਪ ਨੂੰ ਸਥਾਪਿਤ ਕਰਨ ਦੀ ਕਿਤੇ ਨਾ ਕਿਤੇ ਪਿੱਛੇ ਰਹਿ ਜਾਂਦੇ ਆ। ਜਿਹੜੀ ਮੈਂ ਗੱਲ ਕੀਤੀ ਹੈ ਜੁਡੀਸ਼ਰੀ ਦੇ ਵਿੱਚ ਉਲਝਾ ਕੇ ਰੱਖਣ ਵਾਲੀ, ਇਹ ਮੈਂ ਕਿਰਨਜੀਤ ਸਿੰਘ ਗਹਿਰੀ ਨੇ ਖੁਦ, ਮੇਰੇ ਸਾਥੀਆਂ ਨੇ 30 ਸਾਲ ਤੋਂ ਅਸੀਂ ਇਸ ਅੰਦੋਲਨ ਦੇ ਵਿੱਚ ਅਸੀਂ ਕੰਮ ਕਰ ਰਹੇ ਹਾਂ, ਅਸੀਂ ਖੁਦ ਵੀ ਇਹ ਭੁਗਤਿਆ। ਤੇ ਮੇਰਾ ਖਿਆਲ ਆ ਵੀ ਕੋਈ ਵੀ ਦਲਿਤ ਭਾਈਚਾਰੇ ਨਾਲ ਸੰਬੰਧਿਤ ਆਗੂ, ਚਾਹੇ ਉਹ ਕਿਸੇ ਵੀ ਆਰਗੇਨਾਈਜੇਸ਼ਨ 'ਚ ਕੰਮ ਕਰਦਾ ਹੈ, ਚਾਹੇ ਉਹ ਸਮਾਜਿਕ ਖੇਤਰ 'ਚ ਕਰਦਾ, ਚਾਹੇ ਕਿਸੇ ਵੀ ਖੇਤਰ 'ਚ ਕਰਦਾ ਹੈ, ਉਹਨੂੰ ਬਿਊਰੋਕ੍ਰੇਸੀ ਤੇ ਰਾਜਨੀਤਿਕ ਲੋਕਾਂ ਨੇ ਗੱਠਜੋੜ ਕਰਕੇ ਸਾਜ਼ਿਸ਼ ਦੇ ਤਹਿਤ ਨਾ ਉਲਝਾਇਆ ਹੋਵੇ, ਮੈਨੂੰ ਅੱਜ ਤੱਕ ਇਹ ਗੱਲ ਕਿਤੇ ਦੇਖਣ ਦੇ ਵਿੱਚ ਨਹੀਂ ਆਈ। ਤੇ ਇਸ ਲਈ ਅੱਜ ਲੋੜ ਹੈ ਜਿਹੜੇ ਦਲਿਤ ਭਾਈਚਾਰਾ ਹੈਗਾ, ਇਸ ਦੀ ਇੱਕ ਧਿਰ ਬਣਾਉਣ ਲਈ ਸਾਰੇ ਅਸੀਂ ਸਹਿਯੋਗ ਕਰੀਏ ਤੇ ਇਹਨਾਂ ਗੱਲਾਂ ਦੇ ਉੱਤੇ ਪਹਿਰਾ ਦਈਏ, ਬਾਬਾ ਸਾਹਿਬ ਦੇ ਮਿਸ਼ਨ ਨੂੰ ਅਸੀਂ ਸਮਝੀਏ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮਿਸ਼ਨ ਨੂੰ ਅਸੀਂ ਸਮਝੀਏ, ਜਿਨ੍ਹਾਂ ਨੇ ਕਿਹਾ ਸੀ ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਤੋ ਇਸ ਲਈ ਇਸ ਮਿਸ਼ਨ ਨੂੰ ਸਮਝਦੇ ਹੋਏ ਇੱਕ ਦਲਿਤ ਸਮਾਜ ਦੀ ਧਿਰ ਬਣਾਉਣ ਦੇ ਲਈ ਮੈਂ ਦਲਿਤ ਭਾਈਚਾਰੇ ਦੇ ਨਾਲ ਸੰਬੰਧਿਤ ਲੀਡਰਾਂ ਨੂੰ ਵੀ, ਚਾਹੇ ਕਿਸੇ ਖੇਤਰ ਦੇ ਵਿੱਚ ਉਹ ਕੰਮ ਕਰਦੇ ਆ, ਉਹਨਾਂ ਨੂੰ ਵੀ ਮੈਂ ਅਪੀਲ ਕਰੂੰਗਾ, ਬੇਨਤੀ ਕਰੂੰਗਾ ਕਿ ਪੰਜਾਬ ਦੇ ਵਿੱਚ ਰਾਜਨੀਤਿਕ ਤੌਰ ਤੇ ਇੱਕ ਮਜ਼ਬੂਤ ਧਿਰ ਬਣਨ ਦੇ ਲਈ ਸਾਨੂੰ ਆਪਣਾ ਨਿੱਜੀ ਸਵਾਰਥ ਛੱਡ ਕੇ ਇਕੱਠੇ ਹੋਣ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।